ਦੁਪਹਿਰ ਦਾ ਸਮਾਂ ਹੈ। ਪਿੰਡ ਸ਼ਾਹਪੁਰ ਦੀ ਇੱਕ ਆਲੀਸ਼ਾਨ ਹਵੇਲੀ ਨੂੰ ਫੁੱਲਾਂ ਅਤੇ ਲੜੀਆਂ ਨਾਲ ਸਜਾਇਆ ਗਿਆ ਹੈ। ਘਰ ਦੇ ਬਾਹਰ ਢੋਲ ਵੱਜ ਰਹੇ ਹਨ, ਪਰ ਉਹਨਾਂ ਢੋਲਾਂ ਦੀ ਆਵਾਜ਼ ਵਿੱਚ ਖੁਸ਼ੀ ਘੱਟ ਅਤੇ ਇੱਕ ਅਜੀਬ ਜਿਹਾ ਖੌਫ ਜ਼ਿਆਦਾ ਹੈ। ਇਹ ਵਿਆਹ ਸੀ ਦਵਿੰਦਰ ਸਿੰਘ ਦੀ ਇਕਲੌਤੀ ਧੀ, ਇੱਕ ਮਾਸੂਮ ਜਿਹੀ ਬੱਚੀ ਸਿਮਰਨ ਕੌਰ ਦਾ। ਉਹ ਬੱਚੀ ਜਿਸ ਦੀਆਂ ਅੱਖਾਂ ਦੇ ਵਿੱਚ ਹਾਲੇ ਸਕੂਲ ਦੀਆਂ ਕਿਤਾਬਾਂ ਅਤੇ ਆਪਣੀਆਂ ਸਹੇਲੀਆਂ ਦੇ ਨਾਲ ਖੇਡਣ ਦੇ ਸੁਪਨੇ ਹੋਣੇ ਚਾਹੀਦੇ ਸਨ। ਅੱਜ ਉਸ ਮਾਸੂਮ ਨੂੰ ਇੱਕ ਭਾਰੀ ਲਾਲ ਸੂਹੇ ਜੋੜੇ ਵਿੱਚ ਗਹਿਣਿਆਂ ਨਾਲ ਲੱਦ ਕੇ ਇੱਕ ਗੁੱਡੀ ਦੇ ਵਾਂਗ ਸਜਾ ਕੇ ਬਿਠਾ ਦਿੱਤਾ ਗਿਆ ਸੀ। ਉਸ ਦੇ ਚਿਹਰੇ ਤੇ ਨਾ ਕੋਈ ਮੁਸਕਰਾਹਟ ਸੀ, ਨਾ ਕੋਈ ਚਾਅ, ਬਸ ਇੱਕ ਡਰ ਸੀ, ਇੱਕ ਅਣਦਿਸਿਆ ਡਰ। ਘਰ ਦੇ ਮੁੱਖ ਗੇਟ ਤੇ ਬਰਾਤ ਪਹੁੰਚ ਚੁੱਕੀ ਸੀ। ਅਠਾਈ ਸਾਲ ਦਾ ਲਾੜਾ ਰਣਜੀਤ ਸਿੰਘ, ਜੋ ਪਿੰਡ ਦਾ ਮੰਨਿਆ ਪਰਮੰਨਿਆ ਅਮੀਰਜ਼ਾਦਾ ਸੀ, ਘੋੜੀ ਤੇ ਬੈਠਾ ਠਾਠ ਨਾਲ ਗੇਟ ਤੇ ਪਹੁੰਚਿਆ। ਕੁੜੀਆਂ, ਜਿਨ੍ਹਾਂ ਵਿੱਚ ਸਿਮਰਨ ਦੀਆਂ ਸਹੇਲੀਆਂ ਅਤੇ ਰਿਸ਼ਤੇਦਾਰੀ ਵਿੱਚੋਂ ਵੱਡੀਆਂ ਛੋਟੀਆਂ ਭੈਣਾਂ, ਸਭ ਹੱਸ-ਹੱਸ ਕੇ ਰਿਬਨ ਕੱਟਣ ਦੀ ਰਸਮ ਲਈ ਬਿਲਕੁਲ ਤਿਆਰ ਖੜੀਆਂ ਸਨ। ਹਰ ਪਾਸੇ ਸ਼ਗਨ ਦੇ ਗੀਤਾਂ ਅਤੇ ਮਜ਼ਾਕ ਦਾ ਸ਼ੋਰ ਸੀ। ਸਭ ਪਾਸੇ ਖੁਸ਼ੀ ਦਾ ਇੱਕ ਅਜੀਬ ਜਿਹਾ ਮਾਹੌਲ ਸੀ, ਲੇਕਿਨ ਇਹ ਖੁਸ਼ੀ ਸ਼ਾਇਦ ਅੰਦਰੋਂ ਖੋਖਲੀ ਸੀ। ਜਿੱਥੇ ਇੱਕ ਪਾਸੇ ਹਵੇਲੀ ਦੇ ਮੁੱਖ ਗੇਟ ਤੇ ਲਾੜਾ ਰਿਬਨ ਕੱਟਣ ਦੀ ਤਿਆਰੀ ਕਰ ਰਿਹਾ ਸੀ, ਠੀਕ ਉਸੇ ਵੇਲੇ ਉਸੇ ਹਵੇਲੀ ਦੇ ਪਿਛਲੇ ਦਰਵਾਜ਼ੇ ਤੇ ਇੱਕ ਹੋਰ ਹੀ ਖੇਡ ਚੱਲ ਰਹੀ ਸੀ। ਉੱਥੇ ਇੱਕ ਲੰਬੀ ਪਰਛਾਵੇਂ ਵਰਗੀ ਸ਼ਖਸੀਅਤ ਚੁੱਪਚਾਪ ਖੜੀ ਸੀ। ਇਹ ਸੀ ਬਾਬਾ ਜਗਰ ਸਿੰਘ, ਸਿਮਰਨ ਦਾ ਆਪਣਾ ਸੱਕਾ ਦਾਦਾ। ਪਚਵੰਜਾ ਸਾਲ ਦੀ ਉਮਰ, ਚਿੱਟੇ ਵਾਲ, ਚਿੱਟੀ ਦਾੜ੍ਹੀ, ਪਰ ਅੱਖਾਂ ਦੇ ਵਿੱਚ ਇੱਕ ਅਜੀਬ ਜਿਹੀ ਤੇਜ਼ੀ ਸੀ ਜਿਸ ਨੂੰ ਪੜ੍ਹਨਾ ਹਰ ਕਿਸੇ ਦੇ ਵੱਸ ਦਾ ਰੋਗ ਨਹੀਂ ਸੀ। ਬਾਬਾ ਜਗਰ ਸਿੰਘ, ਜੋ ਇੱਕ ਸਾਬਕਾ ਫੌਜੀ ਸੀ, ਹਵੇਲੀ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਕਿਸੇ ਨਾਲ ਕੋਈ ਜ਼ਿਆਦਾ ਵਾਸਤਾ ਨਹੀਂ ਰੱਖਦਾ ਸੀ। ਉਸ ਦੇ ਹੱਥਾਂ ਵਿੱਚ ਇੱਕ ਛੋਟਾ ਜਿਹਾ ਪੁਰਾਣਾ ਸੂਟਕੇਸ ਫੜਿਆ ਸੀ। ਜਿਵੇਂ ਹੀ ਮੁੱਖ ਗੇਟ ਤੇ ਰਣਜੀਤ ਨੇ ਰਿਬਨ ਕੱਟਣ ਲਈ ਕੈਂਚੀ ਨੂੰ ਹੱਥ ਪਾਇਆ ਨਾ, ਠੀਕ ਉਸੇ ਪਲ ਅੰਦਰ ਕਮਰੇ ਵਿੱਚ ਬੈਠੀ ਚੌਦਾਂ ਸਾਲ ਦੀ ਸਿਮਰਨ ਉੱਠੀ। ਉਸਨੇ ਆਪਣੇ ਭਾਰੀ ਦੁਪੱਟੇ ਨੂੰ ਬੜੇ ਕੱਸ ਕੇ ਪਕੜਿਆ ਅਤੇ ਇੱਕ ਅਜਿਹੀ ਹਿੰਮਤ ਨਾਲ ਪਿਛਲੇ ਦਰਵਾਜ਼ੇ ਵੱਲ ਵਧੀ ਜੋ ਉਸ ਦੀ ਉਮਰ ਤੋਂ ਕਿਤੇ ਵੱਡੀ ਸੀ। ਉਹ ਸਿੱਧੀ ਆਣ ਕੇ ਬਾਬਾ ਜਗਰ ਸਿੰਘ ਦੇ ਕੋਲ ਖੜੀ ਹੋ ਗਈ। ਦਾਦੇ ਨੇ ਬਿਨਾਂ ਇੱਕ ਸ਼ਬਦ ਬੋਲੇ ਵੀ ਆਪਣੀ ਚੌਦਾਂ ਸਾਲ ਦੀ ਪੋਤੀ ਦਾ ਹੱਥ ਫੜਿਆ ਅਤੇ ਦੋਵੇਂ ਜਣੇ ਹਵੇਲੀ ਦੇ ਪਿਛਲੇ ਦਰਵਾਜ਼ੇ ਤੋਂ ਹਨੇਰੀ ਗਲੀ ਦੇ ਵਿੱਚ ਨਿਕਲ ਕੇ ਗਾਇਬ ਹੋ ਗਏ। ਦੂਜੇ ਪਾਸੇ ਰੀਬਨ ਕੱਟਿਆ ਗਿਆ। ਰਣਜੀਤ ਨੇ ਸ਼ਗਨ ਦੇ ਪੈਸੇ ਵਾਰੇ ਅਤੇ ਬਰਾਤ ਜਿੱਤ ਦੇ ਜਸ਼ਨ ਵਾਂਗ ਘਰ ਦੇ ਅੰਦਰ ਦਾਖਲ ਹੋ ਗਈ। ਪਰ ਅੰਦਰ ਜਾ ਕੇ ਸਾਰੇ ਕੁੜੀ ਲੱਭਣ ਲੱਗੇ। ਉਹ ਕੁੜੀ ਕਿੱਥੇ ਹੈ? ਸਿਮਰਨ ਕਿੱਥੇ ਗਈ? ਪਹਿਲਾਂ ਸ਼ੁਰੂ ਹੋਈ ਹੌਲੀ ਜਿਹੀ ਆਵਾਜ਼ ਫਿਰ ਚੀਕਾਂ ਵਿੱਚ ਬਦਲ ਗਈ। ਸਿਮਰਨ ਆਪਣੇ ਕਮਰੇ ਵਿੱਚ ਨਹੀਂ ਸੀ। ਕੁਝ ਹੀ ਮਿੰਟਾਂ ਵਿੱਚ ਇਹ ਖਬਰ ਪਿੰਡ ਵਿੱਚ ਅੱਗ ਦੇ ਵਾਂਗ ਫੈਲ ਗਈ ਕਿ ਗੇਟ ਤੇ ਰਿਬਨ ਕੱਟਦੀ ਬਰਾਤ ਨੂੰ ਛੱਡ ਕੇ ਉਹ ਪੋਤੀ ਆਪਣੇ ਪਚਵੰਜਾ ਸਾਲ ਦੇ ਦਾਦੇ ਨਾਲ ਘਰੋਂ ਭੱਜ ਗਈ ਹੈ। ਦੋਸਤੋ, ਇਹ ਕਿਹੋ ਜਿਹਾ ਰਿਸ਼ਤਾ ਸੀ? ਆਖਿਰਕਾਰ ਇੱਕ ਦਾਦੇ ਨੇ ਆਪਣੀ ਹੀ ਪੋਤੀ ਨਾਲ ਅਜਿਹਾ ਘਿਨਾਉਣਾ ਕਦਮ ਕਿਉਂ ਚੁੱਕਿਆ? ਕਿ ਇਹ ਕੋਈ ਨਜਾਇਜ਼ ਪਿਆਰ ਸੀ ਜਾਂ ਕੋਈ ਅਜਿਹੀ ਮਜਬੂਰੀ ਜਿਸ ਨੇ ਦਾਦੇ ਨੂੰ ਵੀ ਆਪਣੀ ਇੱਜ਼ਤ ਦਾਅ ਤੇ ਲਗਾਉਣ ਲਈ ਮਜਬੂਰ ਕਰ ਦਿੱਤਾ ਸੀ? ਜਿਸ ਨੇ ਸਾਰੀ ਉਮਰ ਆਪਣੀ ਚਿੱਟੀ ਪੱਗ ਤੇ ਕੋਈ ਵੀ ਛਿੱਟਾ ਤੱਕ ਨਹੀਂ ਪੈਣ ਦਿੱਤਾ, ਉਸ ਨੇ ਇੰਨਾ ਵੱਡਾ ਦਾਗ, ਉਹ ਵੀ ਬੁਢਾਪੇ ਵਿੱਚ, ਉਹ ਵੀ ਆਪਣੇ ਹੀ ਘਰ ਦੀ ਇੱਕ ਬੇਟੀ ਨਾਲ ਕਿਉਂ ਲਗਵਾ ਲਿਆ ਸੀ? ਪਰ ਗੱਲ ਇੱਥੇ ਖਤਮ ਨਹੀਂ ਹੁੰਦੀ। ਇਸ ਤੋਂ ਬਾਅਦ ਜੋ ਹੋਇਆ ਨਾ, ਉਸਨੇ ਤਾਂ ਸਭ ਦੇ ਹੋਸ਼ ਹੀ ਉਡਾ ਦਿੱਤੇ। ਪੁਲਿਸ ਤੋਂ ਬਚਦੇ ਬਚਾਉਂਦੇ ਜਦੋਂ ਇਸ ਦਾਦੇ ਪੋਤੀ ਨੇ ਆਪਸ ਵਿੱਚ ਵਿਆਹ ਕਰਵਾ ਲਿਆ ਅਤੇ ਜਦੋਂ ਉਹ ਦੋਵੇਂ ਕੈਨੇਡਾ ਭੱਜਣ ਦੀ ਤਿਆਰੀ ਕਰ ਰਹੇ ਸਨ, ਤਾਂ ਫਲਾਈਟ ਤੋਂ ਠੀਕ ਪਹਿਲਾਂ ਉਸ ਆਖਰੀ ਰਾਤ ਦਾਦੇ ਨੇ ਇੱਕ ਬੰਦ ਕਮਰੇ ਵਿੱਚ ਅਜਿਹਾ ਕੰਮ ਕਰ ਦਿੱਤਾ ਹੈ ਜਿਸ ਨੂੰ ਜਾਣ ਕੇ ਸਿਰਫ ਪੁਲਿਸ ਹੀ ਨਹੀਂ, ਸਗੋਂ ਖੁਦ ਸਿਮਰਨ ਦੇ ਵੀ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸ ਨੂੰ ਵਿਸ਼ਵਾਸ ਹੀ ਨਹੀਂ ਹੋਇਆ ਵੀ ਮੇਰਾ ਦਾਦਾ ਮੇਰੇ ਨਾਲ ਆਹ ਕੁਝ ਕਰ ਸਕਦਾ ਹੈ। ਆਖਿਰਕਾਰ ਅਜਿਹਾ ਕੀ ਕੀਤਾ ਉਸ ਦਾਦੇ ਨੇ? ਕਿਉਂ ਕਰਵਾਇਆ ਇਹ ਪਾਪੀ ਵਿਆਹ ਅਤੇ ਕੌਣ ਸੀ ਅਸਲੀ ਗੁਨਾਹਗਾਰ? ਹਾਂਜੀ ਦੋਸਤੋ, ਦੱਸਾਂਗੇ ਜੀ ਕੱਲੀ ਕੱਲੀ ਗੱਲ, ਬਣੇ ਰਹੋ ਜੀ video ਦੇ ਅੰਤ ਤੱਕ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਦੋਸਤੋ, ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਗੱਲ ਸ਼ੁਰੂ ਹੁੰਦੀ ਹੈ ਪਿੰਡ ਸ਼ਾਹਪੁਰ ਦੀ ਉਸ ਆਲੀਸ਼ਾਨ ਹਵੇਲੀ ਤੋਂ। ਦਵਿੰਦਰ ਸਿੰਘ ਯਾਨੀ ਕਿ ਸਿਮਰਨ ਦਾ ਪਿਤਾ ਨਾਮ ਦਾ ਹੀ ਜ਼ਿਮੀਂਦਾਰ ਸੀ। ਅੰਦਰੋਂ ਤਾਂ ਉਹ ਪੂਰੀ ਤਰ੍ਹਾਂ ਖੋਖਲਾ ਹੋ ਚੁੱਕਿਆ ਸੀ। ਉਸਨੇ ਆਪਣੀ ਸਾਰੀ ਜ਼ਮੀਨ, ਆਪਣੀ ਉਹ ਹਵੇਲੀ ਪਿੰਡ ਦੇ ਸਭ ਤੋਂ ਤਾਕਤਵਰ ਅਤੇ ਖਤਰਨਾਕ ਬੰਦੇ ਰਣਜੀਤ ਸਿੰਘ ਕੋਲ ਗਹਿਣੇ ਰੱਖ ਦਿੱਤੀ ਸੀ। ਰਣਜੀਤ ਸਿੰਘ ਦੀ ਨਜ਼ਰ ਸਿਰਫ ਜ਼ਮੀਨ ਤੇ ਨਹੀਂ ਸੀ, ਸਗੋਂ ਦਵਿੰਦਰ ਦੀ ਇੱਜ਼ਤ ਤੇ ਵੀ ਸੀ। ਦਵਿੰਦਰ ਦਾ ਪਿਤਾ ਪਚਵੰਜਾ ਸਾਲ ਦਾ ਬਾਬਾ ਜਗਰ ਸਿੰਘ ਇਸ ਸਭ ਤੋਂ ਬਿਲਕੁਲ ਵੱਖਰਾ ਰਹਿੰਦਾ ਸੀ। ਉਹ ਇੱਕ ਸਾਬਕਾ ਫੌਜੀ ਸੀ ਅਤੇ ਹਵੇਲੀ ਦੇ ਪਿਛਲੇ ਇੱਕ ਛੋਟੇ ਜਿਹੇ ਕਮਰੇ ਵਿੱਚ ਆਪਣੀ ਪੈਨਸ਼ਨ ਤੇ ਗੁਜ਼ਾਰਾ ਕਰਦਾ ਸੀ। ਪਿਓ ਪੁੱਤਰ ਜਗਰ ਅਤੇ ਦਵਿੰਦਰ ਦੀ ਆਪਸ ਵਿੱਚ ਬਿਲਕੁਲ ਬਣਦੀ ਨਹੀਂ ਸੀ। ਜਗਰ ਸਿੰਘ ਦੀ ਜ਼ਿੰਦਗੀ ਵਿੱਚ ਜੇ ਕੋਈ ਰੋਸ਼ਨੀ ਸੀ ਤਾਂ ਉਹ ਉਸ ਦੀ ਪੋਤੀ ਸਿਮਰਨ ਸੀ। ਸਿਮਰਨ ਨੂੰ ਆਪਣੇ ਪਿਤਾ ਦਵਿੰਦਰ ਦੇ ਗੁੱਸੇ ਤੋਂ ਬਹੁਤ ਜ਼ਿਆਦਾ ਡਰ ਲੱਗਦਾ ਸੀ। ਜਦੋਂ ਵੀ ਦਵਿੰਦਰ ਘਰ ਆਉਂਦਾ ਨਾ, ਤਾਂ ਸਿਮਰਨ ਸਹਿਮੀ ਸਹਿਮੀ ਰਹਿੰਦੀ, ਚੁੱਪਚਾਪ ਆਪਣੇ ਦਾਦੇ ਦੇ ਕਮਰੇ ਵਿੱਚ ਆ ਕੇ ਇੱਕ ਕੋਨੇ ਵਿੱਚ ਬੈਠ ਜਾਂਦੇ। ਦਾਦਾ ਪੋਤੀ ਘੰਟਿਆਂ ਬੱਧੀ ਆਪਸ ਵਿੱਚ ਕੋਈ ਗੱਲਬਾਤ ਨਹੀਂ ਕਰਦੇ, ਪਰ ਉਹਨਾਂ ਦੀ ਇਹ ਚੁੱਪ ਕਿਸੇ ਵੀ ਗੱਲਬਾਤ ਨਾਲੋਂ ਬੜੀ ਡੂੰਘੀ ਸੀ। ਵਿਆਹ ਤੋਂ ਦਸ ਦਿਨ ਪਹਿਲਾਂ ਦੀ ਉਹ ਰਾਤ, ਜਿਸ ਰਾਤ ਇਸ ਸਾਰੀ ਘਟਨਾ ਦੀ ਨੀਂਹ ਰੱਖੀ ਸੀ, ਦਵਿੰਦਰ ਸਿੰਘ ਦੇ ਕਮਰੇ ਵਿੱਚੋਂ ਉੱਚੀ ਉੱਚੀ ਬਹਿਸ ਦੀਆਂ ਆਵਾਜ਼ਾਂ ਆ ਰਹੀਆਂ ਸਨ। ਅੰਦਰ ਰਣਜੀਤ ਸਿੰਘ ਗੁੱਸੇ ਨਾਲ ਬੋਲ ਰਿਹਾ ਸੀ। ਉਹ ਕਹਿ ਰਿਹਾ ਸੀ, ਦਵਿੰਦਰ ਸਿੰਘ, ਬਹੁਤ ਹੋ ਗਿਆ ਤੇਰਾ ਡਰਾਮਾ। ਕੱਲ੍ਹ ਸਵੇਰ ਤੱਕ ਮੇਰੇ ਪੰਜਾਹ ਲੱਖ ਰੁਪਏ ਮੇਰੇ ਮੇਜ਼ ਤੇ ਹੋਣੇ ਚਾਹੀਦੇ ਹਨ, ਨਹੀਂ ਤਾਂ ਇਹ ਤੇਰੀ ਹਵੇਲੀ ਵੀ ਮੇਰੀ ਹੋਵੇਗੀ ਅਤੇ ਤੇਰੀ ਬਾਕੀ ਜ਼ਮੀਨ ਵੀ। ਤੇਰੇ ਕੋਲ ਸਿਰਫ ਚੌਵੀ ਘੰਟੇ ਹਨ। ਦਵਿੰਦਰ ਸਿੰਘ ਜੋ ਆਪਣੀ ਇੱਜ਼ਤ ਬਚਾਉਣਾ ਚਾਹੁੰਦਾ ਸੀ, ਜੋ ਆਪਣੇ ਪੈਸੇ ਨੂੰ ਬਚਾਉਣਾ ਚਾਹੁੰਦਾ ਸੀ, ਆਪਣੀ ਜ਼ਮੀਨ ਜੋ ਉਸਦੇ ਹੱਥੋਂ ਜਾ ਰਹੀ ਸੀ ਉਸ ਨੂੰ ਕਿਸੇ ਤਰ੍ਹਾਂ ਪਕੜਨਾ ਚਾਹੁੰਦਾ ਸੀ, ਰਣਜੀਤ ਸਿੰਘ ਦੇ ਪੈਰਾਂ ਵਿੱਚ ਡਿੱਗ ਜਾਂਦਾ ਹੈ। ਉਹ ਗਿੜਗਿੜਾ ਰਿਹਾ ਸੀ, ਰਣਜੀਤ ਵੀਰ ਜੀ, ਮੇਰੀ ਪੱਗ ਰੱਖ ਲੈ, ਮੈਂ ਇੰਨਾ ਪੈਸਾ ਇੱਕਦਮ ਭਲਾ ਕਿੱਥੋਂ ਲਿਆਵਾਂਗਾ? ਪੰਜਾਹ ਲੱਖ ਰੁਪਏ ਕੋਈ ਛੋਟੀ ਰਕਮ ਨਹੀਂ ਹੁੰਦੀ ਜੋ ਮੈਂ ਰਾਤ ਬਰਾਤੀ ਕਿਤੋਂ ਲੈ ਕੇ ਤੁਹਾਨੂੰ ਦੇ ਦਾਂ। ਇਹ ਤਾਂ ਮੇਰੇ ਕਈ ਸਾਲਾਂ ਦੀ ਕਮਾਈ ਤੋਂ ਜ਼ਿਆਦਾ ਹੈ। ਮੈਂ ਇੰਨਾ ਪੈਸਾ ਇੱਕੋਦਮ ਭਲਾ ਕਿੱਥੋਂ ਲਿਆਵਾਂਗਾ? ਫਸਲ ਵੀ ਇਸ ਵਾਰੀ ਮਾਰੀ ਗਈ ਹੈ। ਕੋਈ ਤਾਂ ਰਸਤਾ ਦੱਸ, ਕੋਈ ਹੱਲ ਦੱਸ ਜਿਸ ਨਾਲ ਮੈਂ ਇਸ ਤੋਂ ਨਿਕਲ ਸਕਾਂ। ਰਣਜੀਤ ਇੱਕ ਘਿਨਾਉਣੀ ਮੁਸਕਰਾਹਟ ਨਾਲ ਹੱਸਦਾ ਹੈ। ਉਸਨੇ ਕਿਹਾ, ਬਈ ਇੱਕ ਤਰੀਕਾ ਹੈ ਦਵਿੰਦਰ, ਜੇ ਤੂੰ ਚਾਹੇ ਤੇਰਾ ਸਾਰਾ ਪੰਜਾਹ ਲੱਖ ਦਾ ਕਰਜ਼ਾ ਵੀ ਮਾਫ ਹੋ ਜਾਵੇਗਾ। ਉਤੋਂ ਜੇਕਰ ਤੈਨੂੰ ਲੋੜ ਹੋਵੇ ਤਾਂ ਤੈਨੂੰ ਵੱਧ ਪੈਸੇ ਮਿਲਣਗੇ। ਵੀਹ ਲੱਖ ਰੁਪਏ ਤੱਕ ਮੈਂ ਤੇਰੀ ਮਦਦ ਕਰ ਸਕਦਾ ਹਾਂ। ਵੀਹ ਲੱਖ ਰੁਪਏ ਤੈਨੂੰ ਮੈਂ ਦੇ ਦੇਵਾਂਗਾ। ਦਵਿੰਦਰ ਦੀਆਂ ਅੱਖਾਂ ਵਿੱਚ ਲਾਲਚ ਆ ਗਿਆ। ਉਸਨੇ ਪੁੱਛਿਆ, ਸੱਚ ਕੀ? ਮੈਂ ਕੁਝ ਵੀ ਕਰਨ ਨੂੰ ਤਿਆਰ ਹਾਂ, ਬਸ ਇੱਕ ਵਾਰੀ ਮੂੰਹੋਂ ਕੱਢ ਦੇ, ਮੈਂ ਆਪਣੀ ਜਾਨ ਵੀ ਤੇਰੇ ਲਈ ਦੇ ਦਿਆਂਗਾ। ਬਸ ਇੱਕ ਵਾਰ ਮੈਨੂੰ ਦੱਸ ਦੇ ਕਿਸ ਤਰ੍ਹਾਂ ਜਿਹੜਾ ਹੈ ਮੇਰਾ ਕਰਜ਼ਾ ਮਾਫ ਹੋਵੇਗਾ ਅਤੇ ਉਹ ਵੀਹ ਲੱਖ ਵਾਲੀ ਗੱਲ ਹੈ ਕੀ ਉਹ ਸੱਚ ਹੈ? ਰਣਜੀਤ ਬੋਲਦਾ ਹੈ, ਕੱਲ੍ਹ ਨੂੰ ਮੇਰੇ ਕੁਝ ਖਾਸ ਮਹਿਮਾਨ ਕੈਨੇਡਾ ਤੋਂ ਆ ਰਹੇ ਹਨ, ਉਹਨਾਂ ਨੂੰ ਨਵੇਂ ਸਮਾਨ ਦੀ ਲੋੜ ਹੈ। ਤੂੰ ਬਸ ਆਪਣੀ ਨੌਜਵਾਨ ਧੀ ਸਿਮਰਨ ਦਾ ਵਿਆਹ ਮੇਰੇ ਨਾਲ ਕਰ ਦੇ। ਇਹ ਵਿਆਹ ਸਿਰਫ ਕਾਗਜ਼ਾਂ ਲਈ ਹੋਵੇਗਾ। ਇੱਕ ਵਾਰ ਉਹ ਮੇਰੀ ਪਤਨੀ ਬਣ ਕੇ ਕਾਨੂੰਨੀ ਤੌਰ ਤੇ ਕਾਗਜ਼ਾਂ ਤੇ ਸਾਈਨ ਕਰ ਦੇਵੇ, ਉਸ ਤੋਂ ਬਾਅਦ ਨਾ ਤੂੰ ਮੈਨੂੰ ਜਾਣਦਾ ਹੈ ਨਾ ਮੈਂ ਤੈਨੂੰ। ਸੌਦਾ ਪੱਕਾ। ਦੱਸ ਕੀ ਚਾਹੀਦਾ ਹੈ ਤੈਨੂੰ ਸੌਦਾ? ਜੇਕਰ ਨਹੀਂ ਤਾਂ ਭਾਈ ਕੱਲ੍ਹ ਨੂੰ ਪੰਜਾਹ ਲੱਖ ਦਾ ਜੁਗਾੜ ਕਰ ਲੈ, ਨਹੀਂ ਤਾਂ ਜੇ ਸੌਦਾ ਮੰਨੇਗਾ ਦੇਖ ਲੈ ਫਿਰ ਤੇਰੇ ਵੀ ਨਜ਼ਾਰੇ ਹੋ ਜਾਣਗੇ। ਤੇਰੀ ਸਾਰੀ ਉਮਰ ਦਾ ਕਰਜ਼ਾ ਉੱਤੋਂ ਵੀਹ ਲੱਖ ਰੁਪਇਆ। ਵੀਹ ਲੱਖ ਕੋਈ ਛੋਟੀ ਰਕਮ ਨਹੀਂ ਹੁੰਦੀ। ਦਵਿੰਦਰ ਸਿੰਘ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹ ਸਭ ਸਮਝਦਾ ਸੀ, ਉਹ ਜਾਣਦਾ ਸੀ ਅਠਾਈ ਸਾਲ ਦਾ ਰਣਜੀਤ ਇੱਕ ਬੱਚੀ ਨਾਲ ਵਿਆਹ ਕਰਾਉਣ ਨੂੰ ਕਿਉਂ ਕਹਿ ਰਿਹਾ ਹੈ। ਇਹ ਵਿਆਹ ਨਹੀਂ ਸੀ, ਇਹ ਸਿੱਧਾ ਸਿੱਧਾ ਸੌਦਾ ਸੀ। ਉਹ ਆਪਣੀ ਧੀ ਨੂੰ ਵਿਆਹ ਨਹੀਂ ਰਿਹਾ ਸੀ, ਦਰਅਸਲ ਵੇਚਣ ਦੇ ਬਾਰੇ ਸੋਚ ਰਿਹਾ ਸੀ। ਪਰ ਪੰਜਾਹ ਲੱਖ ਦੇ ਕਰਜ਼ੇ ਅਤੇ ਵੀਹ ਲੱਖ ਦੇ ਲਾਲਚ ਨੇ ਉਸ ਪਿਤਾ ਦੀਆਂ ਅੱਖਾਂ ਤੇ ਅਜਿਹੀ ਪੱਟੀ ਬੰਨ੍ਹੀ ਕਿ ਉਸਨੇ ਆਪਣੀ ਹੀ ਧੀ ਦਾ ਸੌਦਾ ਕਰ ਲਿਆ। ਉਸਨੇ ਕੰਬਦੀ ਆਵਾਜ਼ ਵਿੱਚ ਕਿਹਾ, ਮਨਜ਼ੂਰ ਹੈ। ਪਰ ਦੋਸਤੋ, ਉਹਨਾਂ ਦੋਵਾਂ ਨੂੰ ਇਹ ਨਹੀਂ ਸੀ ਪਤਾ ਕਿ ਉਹਨਾਂ ਦੀ ਇਹ ਸਾਰੀ ਗੱਲਬਾਤ ਕਮਰੇ ਦੇ ਬਾਹਰ ਖੜਾ ਬਾਬਾ ਜਗਤ ਸਿੰਘ ਸੁਣ ਰਿਹਾ ਹੈ। ਉਸ ਸਾਬਕਾ ਫੌਜੀ ਨੂੰ ਸਮਝ ਆ ਗਿਆ ਵੀ ਉਸਦੇ ਆਪਣੇ ਹੀ ਪੁੱਤਰ ਨੇ ਉਸਦੀ ਪੋਤੀ ਦੀ ਬੋਲੀ ਲਗਾ ਦਿੱਤੀ ਹੈ। ਇੰਨਾ ਨੀਚ ਅਤੇ ਗਿਰਿਆ ਬੰਦਾ ਜਿਸ ਨੇ ਆਪਣੀ ਹੀ ਧੀ ਦਾ ਸੌਦਾ ਕਰ ਲਿਆ ਹੈ। ਵਿਆਹ ਦੀ ਗੱਲ ਨਹੀਂ ਹੋ ਰਹੀ, ਇੱਥੇ ਤਾਂ ਵੇਚਣ ਵੇਚਾਣ ਦੀ ਗੱਲ ਹੋ ਰਹੀ ਹੈ। ਬਾਬਾ ਜਗਤ ਸਿੰਘ ਚੁੱਪਚਾਪ ਆਪਣੇ ਕਮਰੇ ਵਿੱਚ ਵਾਪਸ ਆ ਗਿਆ। ਉਸਨੇ ਕੋਈ ਰੌਲਾ ਨਹੀਂ ਪਾਇਆ। ਉਸਨੇ ਬਸ ਆਪਣੀ ਪੁਰਾਣੀ ਫੌਜੀ ਟਰੰਕੀ ਖੋਲ੍ਹੀ, ਜਿਸ ਵਿੱਚੋਂ ਉਸਨੇ ਆਪਣੀ ਪੈਨਸ਼ਨ ਦੀਆਂ ਕਿਤਾਬਾਂ, ਆਪਣੀ ਮਰੀ ਹੋਈ ਪਤਨੀ ਦੇ ਕੁਝ ਸੋਨੇ ਦੇ ਕੜੇ ਅਤੇ ਇੱਕ ਪੁਰਾਣੀ ਪਰ ਸਾਫ਼ ਕੀਤੀ ਹੋਈ ਲਾਇਸੈਂਸੀ ਪਿਸਤੌਲ ਬਾਹਰ ਕੱਢੀ। ਉਸ ਦੀਆਂ ਅੱਖਾਂ ਵਿੱਚ ਹੰਝੂ ਨਹੀਂ ਸਨ, ਪਰ ਅੱਗ ਸੀ। ਅਗਲੇ ਦਿਨ ਜਗਤ ਸਿੰਘ ਨੇ ਆਪਣੇ ਪੁੱਤਰ ਦਵਿੰਦਰ ਨਾਲ ਗੱਲ ਕਰਨ ਦੀ ਆਖਰੀ ਕੋਸ਼ਿਸ਼ ਕੀਤੀ। ਉਸਨੇ ਕਿਹਾ, ਦਵਿੰਦਰ, ਤੂੰ ਪਿਓ ਹੈ ਜਾਂ ਵਪਾਰੀ? ਤੂੰ ਜੋ ਕਰਨ ਜਾ ਰਿਹਾ ਹੈ ਉਹ ਤਾਂ ਪਾਪ ਹੈ। ਆਪਣੀ ਧੀ ਨੂੰ ਵੇਚ ਰਿਹਾ ਹੈ, ਵਿਆਹ ਨਹੀਂ ਰਿਹਾ। ਦੇਖ, ਮੇਰੀ ਚੇਤਾਵਨੀ ਹੈ, ਅਜਿਹਾ ਨਾ ਕਰ। ਅੱਗੋਂ ਦਵਿੰਦਰ ਗੁੱਸੇ ਨਾਲ ਬੋਲਦਾ ਹੈ, ਉਹ ਬੁੱਢਿਆ, ਤੂੰ ਚੁੱਪ ਕਰ, ਤੂੰ ਮੈਨੂੰ ਦਿੱਤਾ ਹੀ ਕੀ ਹੈ? ਸਾਰੀ ਉਮਰ ਇਸ ਕਮਰੇ 'ਚ ਬੈਠ ਕੇ ਪੈਨਸ਼ਨ ਖਾ ਰਿਹਾ ਹੈ। ਇਹ ਮੇਰੀ ਧੀ ਹੈ, ਮੇਰਾ ਕਰਜ਼ਾ ਹੈ ਅਤੇ ਮੇਰੀ ਸੰਪਤੀ ਹੈ। ਮੈਂ ਜੋ ਮਰਜ਼ੀ ਕਰਾਂ, ਵੇਚਾਂ ਜਾਂ ਵਿਆਹਾਂ, ਭਲਾ ਤੈਨੂੰ ਕੀ ਹੈ? ਤੂੰ ਇਸ ਮਾਮਲੇ ਵਿੱਚ ਬੋਲਣ ਵਾਲਾ ਹੁੰਦਾ ਕੌਣ ਹੈ? ਬਾਬਾ ਜਗਰ ਸਿੰਘ ਸਮਝ ਗਿਆ ਵੀ ਹੁਣ ਇਹ ਗੱਲ ਗੱਲਾਂ ਨਾਲ ਨਹੀਂ ਨਿਬੜਨੀ। ਉਸਨੇ ਆਪਣਾ ਆਖਰੀ ਦਾਅ ਖੇਡਣ ਦਾ ਫੈਸਲਾ ਕੀਤਾ ਅਤੇ ਫਿਰ ਆਇਆ ਵਿਆਹ ਦਾ ਉਹ ਦਿਨ ਜਦੋਂ ਬਰਾਤ ਗੇਟ ਤੇ ਪਹੁੰਚੀ। ਜਗਤ ਸਿੰਘ ਸਿੱਧਾ ਸਿਮਰਨ ਦੇ ਕਮਰੇ ਵਿੱਚ ਗਿਆ। ਸਿਮਰਨ ਲਾਲ ਜੋੜੇ ਵਿੱਚ ਰੋ ਰਹੀ ਸੀ। ਜਗਤ ਸਿੰਘ ਨੇ ਉਸਦੇ ਸਿਰ ਤੇ ਹੱਥ ਰੱਖਿਆ ਅਤੇ ਪੁੱਛਿਆ, ਪੁੱਤਰ, ਤੈਨੂੰ ਮੇਰੇ ਤੇ ਭਰੋਸਾ ਹੈ? ਸਿਮਰਨ ਨੇ ਰੋਂਦਿਆਂ ਹੋਇਆਂ ਹਾਂ ਵਿੱਚ ਸਿਰ ਹਿਲਾਇਆ। ਉਸਨੇ ਕਿਹਾ, ਬਾਬਾ ਜੀ, ਮੈਂ ਮਰਨਾ ਹੈ, ਮੈਂ ਇਹ ਵਿਆਹ ਨਹੀਂ ਕਰਾਉਣਾ। ਜਗਤ ਸਿੰਘ ਨੇ ਕਿਹਾ, ਤੂੰ ਮਰੇਂਗੀ ਨਹੀਂ, ਪਰ ਜੋ ਮੈਂ ਕਹਿ ਰਿਹਾ ਹਾਂ ਤੈਨੂੰ ਉਹ ਕਰਨਾ ਪਵੇਗਾ। ਸਵਾਲ ਕੋਈ ਨਹੀਂ ਪੁੱਛਣਾ, ਚੁੱਪ ਕਰਕੇ ਮੇਰੇ ਨਾਲ ਚੱਲ, ਬਸ ਕਿਸੇ ਨੂੰ ਦੱਸੀ ਨਾ। ਅਤੇ ਠੀਕ ਉਸੇ ਪਲ ਜਦੋਂ ਲਾੜਾ ਰਿਬਨ ਕੱਟ ਰਿਹਾ ਸੀ, ਦਾਦਾ ਪੋਤੀ ਹਵੇਲੀ ਤੋਂ ਭੱਜ ਗਏ। ਪਿੰਡ ਵਿੱਚ ਹਾਹਾਕਾਰ ਮਚ ਗਈ। ਦਵਿੰਦਰ ਅਤੇ ਰਣਜੀਤ ਗੁੱਸੇ ਨਾਲ ਪਾਗਲ ਹੋ ਗਏ। ਪੁਲਿਸ ਵਿੱਚ ਰਿਪੋਰਟ ਲਿਖਵਾਈ ਗਈ ਕਿ ਜਗਤ ਸਿੰਘ ਆਪਣੀ ਚੌਦਾਂ ਸਾਲ ਦੀ ਪੋਤੀ ਨੂੰ ਅਗਵਾ ਕਰਕੇ ਲੈ ਗਿਆ ਹੈ। ਜਗਤ ਸਿੰਘ ਸਿਮਰਨ ਨੂੰ ਲੈ ਕੇ ਪੰਜਾਬ ਤੋਂ ਬਹੁਤ ਦੂਰ ਹਿਮਾਚਲ ਦੇ ਇੱਕ ਛੋਟੇ ਜਿਹੇ ਗੁੰਮਨਾਮ ਪਿੰਡ ਵਿੱਚ ਪਹੁੰਚ ਗਿਆ। ਉੱਥੇ ਉਹਨਾਂ ਨੇ ਕਿਰਾਏ ਦਾ ਕਮਰਾ ਲਿਆ। ਸਿਮਰਨ ਬਹੁਤ ਡਰੀ ਹੋਈ ਸੀ। ਉਸਨੇ ਪੁੱਛਿਆ, ਬਾਬਾ ਜੀ, ਹੁਣ ਕੀ ਹੋਵੇਗਾ? ਪਾਪਾ ਸਾਨੂੰ ਲੱਭ ਲੈਣਗੇ, ਉਹ ਸਾਨੂੰ ਮਾਰ ਦੇਣਗੇ। ਜਗਤ ਸਿੰਘ ਨੇ ਇੱਕ ਡੂੰਘਾ ਸਾਹ ਲਿਆ ਅਤੇ ਕਿਹਾ, ਪੁੱਤਰ, ਹੁਣ ਸਾਨੂੰ ਇੱਕ ਅਜਿਹਾ ਕੰਮ ਕਰਨਾ ਪਵੇਗਾ ਜੋ ਸੁਣਨ ਨੂੰ ਬੜਾ ਗਲਤ, ਬਹੁਤ ਵੱਡਾ ਪਾਪ ਲੱਗੇਗਾ, ਪਰ ਤੇਰੀ ਜਾਨ ਬਚਾਉਣ ਦਾ ਇਹੀ ਇੱਕ ਰਸਤਾ ਹੈ। ਉਸਨੇ ਕਿਹਾ, ਜੇ ਰਣਜੀਤ ਨੇ ਸਾਨੂੰ ਲੱਭ ਲਿਆ ਤਾਂ ਉਹ ਤੈਨੂੰ ਪੁਲਿਸ ਕੋਲੋਂ ਵੀ ਲੈ ਜਾਵੇਗਾ, ਕਿਉਂਕਿ ਤੇਰੇ ਮੇਰੇ ਰਿਸ਼ਤੇ ਨਾਲੋਂ ਤੇਰਾ ਅਤੇ ਤੇਰੇ ਪਿਓ ਦਾ ਕਾਨੂੰਨੀ ਰਿਸ਼ਤਾ ਬੜਾ ਵੱਡਾ ਹੈ ਅਤੇ ਉਹ ਤੈਨੂੰ ਮਿੰਟਾਂ ਵਿੱਚ ਲੈ ਜਾਣਗੇ। ਮੈਂ ਤੈਨੂੰ ਆਪਣੇ ਕੋਲ ਰੱਖ ਨਹੀਂ ਪਾਵਾਂਗਾ। ਉਹ ਕਹੇਗਾ ਕਿ ਮੈਂ ਤੇਰਾ ਦਾਦਾ ਹਾਂ ਅਤੇ ਮੈਂ ਤੈਨੂੰ ਵਾਪਸ ਤੇਰੇ ਪਿਓ ਕੋਲ ਛੱਡਾਂ, ਪਰ ਜੇ ਤੂੰ ਉਸ ਦੀ ਪਹੁੰਚ ਤੋਂ ਦੂਰ ਹੋਣਾ ਹੈ ਤੇ ਤੈਨੂੰ ਉਸ ਤੋਂ ਪਹਿਲਾਂ ਕਿਸੇ ਹੋਰ ਦੀ ਪਤਨੀ ਬਣਨਾ ਪਵੇਗਾ। ਸਿਮਰਨ ਇਹ ਸੁਣ ਕੇ ਹੈਰਾਨ ਰਹਿ ਗਈ, ਕੀ ਮਤਲਬ, ਮੈਂ ਭਲਾ ਕਿਸ ਨਾਲ ਵਿਆਹ ਕਰਾਂਗੀ? ਅਗਲੇ ਦਿਨ ਜਗਰ ਸਿੰਘ ਨੇ ਸਿਮਰਨ ਨੂੰ ਉਸੇ ਪਿੰਡ ਦੇ ਇੱਕ ਛੋਟੇ ਜਿਹੇ ਮੰਦਰ ਲੈ ਗਿਆ। ਉੱਥੇ ਪਹਿਲਾਂ ਹੀ ਇੱਕ ਪੰਡਤ ਅਤੇ ਦੋ ਬੰਦੇ ਮੌਜੂਦ ਸਨ, ਜਿਨ੍ਹਾਂ ਨੂੰ ਜਗਰ ਸਿੰਘ ਨੇ ਪੈਸੇ ਦੇ ਕੇ ਗਵਾਹ ਬਣਨ ਲਈ ਤਿਆਰ ਕੀਤਾ ਸੀ। ਜਗਰ ਸਿੰਘ ਨੇ ਫੁੱਲਾਂ ਦੇ ਦੋ ਹਾਰ ਮੰਗਵਾਏ। ਉਸਨੇ ਇੱਕ ਹਾਰ ਸਿਮਰਨ ਦੇ ਹੱਥ ਵਿੱਚ ਫੜਾਇਆ ਅਤੇ ਕਿਹਾ, ਪੁੱਤਰ, ਮੇਰੇ ਗਲ ਵਿੱਚ ਇਹ ਹਾਰ ਪਾ ਦੇ। ਉਸ ਬੱਚੀ ਸਿਮਰਨ ਦੇ ਹੱਥੋਂ ਹਾਰ ਛੁੱਟ ਗਿਆ। ਉਹ ਕੰਬ ਰਹੀ ਸੀ। ਬਾਬਾ ਜੀ, ਇਹ ਤੁਸੀਂ ਕੀ ਕਰ ਰਹੇ ਹੋ? ਇਹ ਤਾਂ ਪਾਪ ਹੈ। ਤੁਸੀਂ ਮੇਰੇ ਦਾਦਾ ਹੋ, ਮੈਂ ਇਹ ਨਹੀਂ ਕਰ ਸਕਦੀ। ਜਗਤ ਸਿੰਘ ਨੇ ਪਹਿਲੀ ਵਾਰ ਆਪਣੀ ਫੌਜੀ ਆਵਾਜ਼ ਵਿੱਚ ਸਖਤੀ ਨਾਲ ਕਿਹਾ, ਮੈਂ ਤੈਨੂੰ ਕਹਿ ਰਿਹਾ ਹਾਂ ਨਾ, ਸਵਾਲ ਨਹੀਂ ਪੁੱਛਣੇ। ਤੇਰੀ ਜ਼ਿੰਦਗੀ ਬਚਾਉਣ ਲਈ ਜੇ ਮੈਨੂੰ ਇਹ ਕਲੰਕ, ਇਹ ਪਾਪ ਆਪਣੇ ਸਿਰ ਤੇ ਲੈਣਾ ਪਵੇ ਨਾ, ਤਾਂ ਮੈਨੂੰ ਹੱਸ ਕੇ ਮਨਜ਼ੂਰ ਹੈ। ਚੁੱਪ ਕਰਕੇ ਹਾਰ ਪਾ। ਅਤੇ ਦੋਸਤੋ, ਉਹ ਮੰਦਭਾਗਾ ਦਿਨ ਆਇਆ। ਉਸ ਪੋਤੀ ਨੇ ਰੋਂਦਿਆਂ ਰੋਂਦਿਆਂ ਕੰਬਦੇ ਹੱਥਾਂ ਨਾਲ ਆਪਣੇ ਪਚਵੰਜਾ ਸਾਲ ਦੇ ਦਾਦੇ ਦੇ ਗਲ ਵਿੱਚ ਉਹ ਹਾਰ ਪਾ ਦਿੱਤਾ ਹੈ। ਕਾਗਜ਼ਾਂ ਤੇ ਅੰਗੂਠੇ ਲਗਾਏ। ਕਾਨੂੰਨੀ ਤੌਰ ਤੇ ਉਸ ਬੱਚੀ ਦਾ ਵਿਆਹ ਉਸ ਬਜ਼ੁਰਗ ਨਾਲ ਹੋ ਗਿਆ। ਜਗਰ ਸਿੰਘ ਜਾਣਦਾ ਸੀ ਵੀ ਇਹ ਵਿਆਹ ਉਸ ਦੀ ਢਾਲ ਸੀ, ਉਹੀ ਉਸ ਦਾ ਹਥਿਆਰ ਸੀ। ਇਸ ਵਿਆਹ ਤੋਂ ਬਾਅਦ ਜਗਰ ਸਿੰਘ ਦਾ ਅਸਲੀ ਮਕਸਦ ਸ਼ੁਰੂ ਹੋਇਆ। ਉਸ ਦਾ ਮਕਸਦ ਸੀ ਸਿਮਰਨ ਨੂੰ ਕਿਸੇ ਵੀ ਤਰ੍ਹਾਂ ਕੈਨੇਡਾ ਭੇਜਣਾ, ਜਿੱਥੇ ਉਸ ਦਾ ਇੱਕ ਪੁਰਾਣਾ ਫੌਜੀ ਦੋਸਤ ਰਹਿੰਦਾ ਸੀ ਜੋ ਸਿਮਰਨ ਦੀ ਪੜ੍ਹਾਈ ਅਤੇ ਸੁਰੱਖਿਆ ਦਾ ਪ੍ਰਬੰਧ ਕਰ ਸਕਦਾ ਸੀ। ਉਸਨੇ ਆਪਣੀ ਸਾਰੀ ਪੈਨਸ਼ਨ ਸੋਨਾ ਵੇਚ ਕੇ ਪੈਸੇ ਇਕੱਠੇ ਕੀਤੇ। ਉਸਨੇ ਇੱਕ ਟਰੈਵਲ ਏਜੰਟ ਦਿਲਬਾਗ ਸਿੰਘ ਨਾਲ ਸੰਪਰਕ ਕੀਤਾ। ਉਸਨੇ ਏਜੰਟ ਨੂੰ ਦੁੱਗਣੇ ਪੈਸੇ ਦਿੱਤੇ ਅਤੇ ਕਿਹਾ, ਮੈਨੂੰ ਦੋ ਪਾਸਪੋਰਟ ਅਤੇ ਦੋ ਵੀਜ਼ੇ ਚਾਹੀਦੇ ਹਨ, ਇੱਕ ਮੇਰਾ ਅਤੇ ਇੱਕ ਮੇਰੀ ਪਤਨੀ ਸਿਮਰਨ ਦਾ। ਪਰ ਜਗਰ ਸਿੰਘ ਦਾ ਪਲਾਨ ਕੁਝ ਹੋਰ ਸੀ। ਉਸਨੇ ਏਜੰਟ ਨੂੰ ਗੁਪਤ ਰੂਪ ਵਿੱਚ ਕਿਹਾ, ਮੇਰੀ ਪਤਨੀ ਦੇ ਕਾਗਜ਼ਾਂ ਦੇ ਨਾਲ-ਨਾਲ ਇਸ ਕੁੜੀ ਦਾ ਇੱਕ ਵੱਖਰਾ ਜਾਲੀ ਪਾਸਪੋਰਟ ਅਤੇ ਕੈਨੇਡਾ ਦਾ ਸਟੂਡੈਂਟ ਵੀਜ਼ਾ ਤਿਆਰ ਕਰਵਾ। ਇਸ ਦਾ ਨਾਮ ਸਿਮਰਨ ਕੌਰ ਰੱਖਣਾ ਅਤੇ ਉਮਰ ਅਠਾਰਾਂ ਸਾਲ ਦਿਖਾਉਣੀ ਹੈ। ਪੈਸੇ ਦੀ ਚਿੰਤਾ ਨਾ ਕਰੀਂ। ਜਗਰ ਸਿੰਘ ਖੁਦ ਪਤੀ ਬਣ ਕੇ ਨਹੀਂ ਜਾ ਸਕਦਾ ਸੀ। ਉਹ ਸਿਮਰਨ ਨੂੰ ਇੱਕ ਵਿਦਿਆਰਥਣ ਬਣਾ ਕੇ ਭੇਜਣ ਦੀ ਤਿਆਰੀ ਕਰ ਰਿਹਾ ਸੀ। ਪਰ ਦੋਸਤੋ, ਇੱਥੇ ਕਹਾਣੀ ਨੇ ਇੱਕ ਹੋਰ ਮੋੜ ਲਿਆ। ਟਰੈਵਲ ਏਜੰਟ ਦਿਲਬਾਗ ਸਿੰਘ ਬੜਾ ਲਾਲਚੀ ਨਿਕਲਿਆ। ਉਸ ਨੂੰ ਇੱਕ ਅਜੀਬ ਦਾਦੇ ਪੋਤੇ ਦੀ ਕਹਾਣੀ ਦੀ ਭਿਣਕ ਲੱਗੀ ਸੀ। ਉਸ ਨੂੰ ਲੱਗਿਆ ਕਿ ਇਹ ਬੁੱਢਾ ਅਤੇ ਇਸ ਦੀ ਕੁੜੀ ਬੇਸਹਾਰਾ ਹਨ, ਇਹਨਾਂ ਕੋਲ ਬਹੁਤ ਪੈਸਾ ਹੈ। ਉਸ ਨੇ ਸੋਚਿਆ, ਕਿਉਂ ਨਾ ਦੋਵੇਂ ਪਾਸੇ ਪੈਸੇ ਕਮਾਏ ਜਾਣ, ਇਹਨਾਂ ਕੋਲ ਤਾਂ ਠੱਗ ਲਵਾਂਗੇ ਅਤੇ ਕਿਉਂ ਨਾ ਦੂਜੇ ਪਾਸੋਂ ਵੀ ਜਿਹੜਾ ਹੈ ਮੋਟਾ ਹੱਥ ਮਾਰਿਆ ਜਾਵੇ। ਇਹੀ ਮੌਕਾ ਹੈ ਅਮੀਰ ਹੋਣ ਦਾ, ਇਹੀ ਮੌਕਾ ਹੈ ਮੇਰੇ ਕਰਜ਼ਾ ਲਾਹੁਣ ਦਾ, ਇਹੀ ਮੌਕਾ ਹੈ ਲੱਖਾਂ ਰੁਪਏ ਕਮਾਉਣ ਦਾ। ਦਿਲਬਾਗ ਨੇ ਗੁਪਤ ਤੌਰ ਤੇ ਦਵਿੰਦਰ ਸਿੰਘ ਯਾਨੀ ਸਿਮਰਨ ਦੇ ਪਿਤਾ ਨੂੰ ਫੋਨ ਕੀਤਾ। ਉਸਨੇ ਕਿਹਾ, ਦਵਿੰਦਰ ਸਿੰਘ, ਤੇਰਾ ਪਿਓ ਤੇਰੀ ਧੀ ਨੂੰ ਲੈ ਕੇ ਕੈਨੇਡਾ ਭੱਜ ਰਿਹਾ ਹੈ, ਪਰ ਮੇਰੇ ਜ਼ਰੀਏ ਜਾ ਰਹੇ ਹਨ। ਜੇ ਤੂੰ ਮੈਨੂੰ ਪੰਜ ਲੱਖ ਰੁਪਏ ਹੁਣੇ ਦੇ ਦੇਵੇਂ ਨਾ, ਤਾਂ ਮੈਂ ਤੈਨੂੰ ਦੱਸ ਦਿਆਂਗਾ ਵੀ ਉਹ ਕੱਲ੍ਹ ਰਾਤ ਦਿੱਲੀ ਦੇ ਕਿਹੜੇ ਹੋਟਲ ਵਿੱਚ ਰੁਕਣਗੇ ਅਤੇ ਫਲਾਈਟ ਕਿੰਨੇ ਵਜੇ ਹੈ। ਦਵਿੰਦਰ ਸਿੰਘ ਤਾਂ ਪਹਿਲਾਂ ਹੀ ਗੁੱਸੇ ਨਾਲ ਭਰਿਆ ਸੀ। ਰਣਜੀਤ ਉਸ ਨੂੰ ਜਾਨੋਂ ਮਾਰਨ ਦੀ ਧਮਕੀਆਂ ਦੇ ਰਿਹਾ ਸੀ। ਉਸ ਨੂੰ ਲੱਗ ਰਿਹਾ ਸੀ ਵੀ ਦਵਿੰਦਰ ਨੇ ਜਾਣਬੁੱਝ ਕੇ ਆਪਣੀ ਬੱਚੀ ਨੂੰ ਲੁਕਾਇਆ ਹੈ। ਉਸ ਨੂੰ ਆਪਣੀ ਧੀ ਦੀ ਫਿਕਰ ਨਹੀਂ ਸੀ, ਉਸ ਨੂੰ ਫਿਕਰ ਸੀ ਵੀ ਜਗਰ ਸਿੰਘ ਨੇ ਉਸ ਦੀ ਇੱਜ਼ਤ ਮਿੱਟੀ ਵਿੱਚ ਮਿਲਾ ਦਿੱਤੀ ਹੈ। ਉਸ ਨੇ ਸੋਚਿਆ, ਜਗਰ ਸਿੰਘ ਕੋਲ ਜਿੰਨਾ ਵੀ ਪੈਸਾ ਹੈ ਉਸ ਤੋਂ ਖੋਹ ਲਵੇਗਾ ਅਤੇ ਇਧਰੋਂ ਰਣਜੀਤ ਕੋਲੋਂ ਵੀ ਤਾਂ ਪੈਸਾ ਮਿਲੇਗਾ। ਪੰਜ ਲੱਖ ਰੁਪਏ ਕਿਹੜੀ ਚੀਜ਼ ਹੈ? ਦਵਿੰਦਰ ਨੇ ਦਿਲਬਾਗ ਨਾਲ ਸੌਦਾ ਕਰ ਲਿਆ ਅਤੇ ਆਪਣੇ ਦੋ ਭਰੋਸੇਮੰਦ ਗੁੰਡਿਆਂ ਭੋਲਾ ਅਤੇ ਸੋਨੀ ਨੂੰ ਉਸੇ ਵੇਲੇ ਦਿੱਲੀ ਭੇਜ ਦਿੱਤਾ। ਉਸਨੇ ਹੁਕਮ ਦਿੱਤਾ, ਜਾਓ, ਉਹ ਬੁੱਢੇ ਨੂੰ ਖਤਮ ਕਰ ਦਿਓ, ਉਸ ਕੋਲੋਂ ਸਾਰਾ ਪੈਸਾ ਖੋਹ ਲਿਓ ਅਤੇ ਉਸ ਕੁੜੀ ਸਿਮਰਨ ਨੂੰ ਜਿੰਦਾ ਜਾਂ ਮੁਰਦਾ ਵਾਪਸ ਲੈ ਕੇ ਆਓ। ਅਤੇ ਫਿਰ ਆਉਂਦੀ ਉਹ ਰਾਤ ਦਿੱਲੀ ਦੇ ਏਅਰਪੋਰਟ ਕੋਲ ਇੱਕ ਸਸਤਾ ਜਿਹਾ ਹੋਟਲ, ਕੈਨੇਡਾ ਦੀ ਫਲਾਈਟ ਤੋਂ ਠੀਕ ਪਹਿਲਾਂ ਦੀ ਆਖਰੀ ਰਾਤ, ਸਿਮਰਨ ਸਫ਼ਰ ਦੀ ਥਕਾਵਟ ਅਤੇ ਡਰ ਕਾਰਨ ਬੈੱਡ ਤੇ ਸੌਂ ਚੁੱਕੀ ਸੀ। ਪਰ ਬਾਬਾ ਜਗਰ ਸਿੰਘ, ਉਹ ਸਾਬਕਾ ਫੌਜੀ, ਪੂਰੀ ਰਾਤ ਜਾਗਦਾ ਰਿਹਾ। ਉਸ ਦੀਆਂ ਅੱਖਾਂ ਵਿੱਚ ਨੀਂਦ ਨਹੀਂ ਸੀ। ਉਹ ਜਾਣਦਾ ਸੀ ਵੀ ਏਜੰਟ ਧੋਖਾ ਕਰ ਸਕਦਾ ਹੈ। ਉਹ ਇਹ ਵੀ ਜਾਣਦਾ ਸੀ ਕਿ ਸ਼ਾਇਦ ਕੈਨੇਡਾ ਨਾ ਜਾ ਸਕੇ, ਪਰ ਉਸਨੇ ਪ੍ਰਣ ਕੀਤਾ ਵੀ ਉਹ ਸਿਮਰਨ ਨੂੰ ਉਸ ਜਹਾਜ਼ ਤੇ ਜ਼ਰੂਰ ਚੜਾਵੇਗਾ, ਕਿਉਂਕਿ ਇੱਥੇ ਉਸਦਾ ਕੋਈ ਨਹੀਂ ਹੈ। ਇੱਥੇ ਜੇਕਰ ਰਹਿੰਦੀ ਹੈ ਤਾਂ ਉਸ ਨੂੰ ਉਸ ਵਿਆਹ ਦੇ ਨਾਮ ਤੇ ਵੇਚ ਦਿੱਤਾ ਜਾਵੇਗਾ। ਰਾਤ ਦੇ ਢਾਈ ਵਜੇ, ਜਦੋਂ ਬਾਹਰ ਪੂਰਾ ਸੰਨਾਟਾ ਸੀ, ਬਾਬਾ ਜਗਰ ਸਿੰਘ ਨੇ ਉਹ ਐਸਾ ਕੰਮ ਕਰ ਦਿੱਤਾ ਜਿਸ ਨੇ ਸਭ ਕੁਝ ਬਦਲ ਕੇ ਰੱਖ ਦਿੱਤਾ ਹੈ। ਉਹ ਚੁੱਪਚਾਪ ਉੱਠਿਆ। ਸਿਮਰਨ ਗੂੜ੍ਹੀ ਨੀਂਦ ਵਿੱਚ ਸੀ। ਸਭ ਤੋਂ ਪਹਿਲਾਂ ਜਗਰ ਸਿੰਘ ਨੇ ਆਪਣਾ ਸੂਟਕੇਸ ਖੋਲ੍ਹਿਆ। ਉਸਨੇ ਸਿਮਰਨ ਦਾ ਅਸਲੀ ਪਰ ਜਾਲੀ ਸਟੂਡੈਂਟ ਵੀਜ਼ਾ ਅਤੇ ਸੁਮਨ ਕੌਰ ਦੇ ਨਾਮ ਵਾਲਾ ਨਵਾਂ ਪਾਸਪੋਰਟ ਕੱਢਿਆ। ਉਸਨੇ ਸਾਰੇ ਜ਼ਰੂਰੀ ਕਾਗਜ਼, ਕੁਝ ਕੈਨੇਡੀਅਨ ਡਾਲਰ ਅਤੇ ਆਪਣੇ ਫੌਜੀ ਦੋਸਤ ਦਾ ਪਤਾ ਇੱਕ ਛੋਟੇ ਜਿਹੇ ਲਿਫਾਫੇ ਵਿੱਚ ਪਾ ਕੇ ਸੁੱਤੀ ਪਈ ਸਿਮਰਨ ਦੇ ਬੈਗ ਵਿੱਚ ਸਭ ਤੋਂ ਹੇਠਾਂ ਲੁਕਾ ਕੇ ਰੱਖ ਦਿੱਤਾ। ਦੂਜਾ ਕੰਮ, ਉਸਨੇ ਆਪਣਾ ਪੁਰਾਣਾ ਪਾਸਪੋਰਟ ਅਤੇ ਸਿਮਰਨ ਨਾਲ ਵਿਆਹ ਵਾਲਾ ਉਹ ਨਜਾਇਜ਼ ਸਰਟੀਫਿਕੇਟ ਕੱਢ ਕੇ ਆਪਣੀ ਉੱਪਰਲੀ ਜੇਬ ਵਿੱਚ ਪਾ ਲਿਆ ਸਬੂਤ ਦੇ ਤੌਰ ਤੇ। ਤੀਜਾ ਕੰਮ, ਉਸਨੇ ਕਾਗਜ਼ ਲਿਆ ਅਤੇ ਉਸ ਉੱਤੇ ਇੱਕ ਖੱਤ ਲਿਖਿਆ। ਇਹ ਖੱਤ ਉਸਨੇ ਪੁਲਿਸ ਦੇ ਨਾਮ ਲਿਖਿਆ ਸੀ। ਉਸ ਖੱਤ ਵਿੱਚ ਉਸਨੇ ਇੱਕ ਝੂਠਾ ਕਬੂਲਨਾਮਾ ਲਿਖਿਆ। ਉਸ ਵਿੱਚ ਲਿਖਿਆ ਸੀ, ਮੈਂ ਜਗਰ ਸਿੰਘ ਪੂਰੇ ਹੋਸ਼ੋ ਹਵਾਸ ਵਿੱਚ ਆਪਣੀ ਹੀ ਪੋਤੀ ਸਿਮਰਨ ਕੌਰ ਨੂੰ ਅਗਵਾ ਕਰਕੇ ਲਿਆਇਆ ਹਾਂ। ਮੈਂ ਉਸ ਨਾਲ ਜ਼ਬਰਦਸਤੀ ਵਿਆਹ ਕਰਵਾਇਆ। ਮੇਰਾ ਮਕਸਦ ਉਸ ਨੂੰ ਦੇਸ਼ ਤੋਂ ਬਾਹਰ ਜਾ ਕੇ ਵੇਚਣਾ ਸੀ। ਇਸ ਸਭ ਵਿੱਚ ਮੇਰੇ ਪੁੱਤਰ ਦਵਿੰਦਰ ਦਾ ਕੋਈ ਕਸੂਰ ਨਹੀਂ ਹੈ। ਇਹ ਇੱਕ ਅਜਿਹਾ ਝੂਠ ਸੀ ਜੋ ਉਸ ਦੀ ਪੋਤੀ ਦੀ ਜ਼ਿੰਦਗੀ ਨੂੰ ਬਚਾਉਣ ਵਾਲਾ ਸੀ। ਉਹ ਖੁਦ ਨੂੰ ਗੁਨਹਗਾਰ ਸਾਬਤ ਕਰ ਰਿਹਾ ਸੀ ਤਾਂ ਕਿ ਸਿਮਰਨ ਕੌਰ ਕਾਨੂੰਨੀ ਤੌਰ ਤੇ ਪੀੜਤ ਯਾਨੀ ਵਿਕਟਮ ਸਾਬਤ ਹੋ ਸਕੇ। ਉਸਨੇ ਚੌਥਾ ਅਤੇ ਆਖਰੀ ਕੰਮ ਆਪਣੀ ਇੱਕ ਲਾਇਸੈਂਸੀ ਪਿਸਤੌਲ ਕੱਢੀ ਅਤੇ ਉਸ ਨੂੰ ਲੋਡ ਕਰਕੇ ਮੇਜ਼ ਤੇ ਰੱਖ ਦਿੱਤਾ। ਉਹ ਜਾਣਦਾ ਸੀ ਗੁੰਡੇ ਕਿਸੇ ਵੀ ਵੇਲੇ ਪਹੁੰਚਣ ਵਾਲੇ ਹਨ। ਠੀਕ ਤਿੰਨ ਵਜੇ ਕਮਰੇ ਦੇ ਦਰਵਾਜ਼ੇ ਤੇ ਜ਼ੋਰਦਾਰ ਦਸਤਕ ਹੋਈ ਅਤੇ ਫਿਰ ਦਰਵਾਜ਼ਾ ਟੁੱਟ ਗਿਆ। ਦਵਿੰਦਰ ਦੇ ਭੇਜੇ ਹੋਏ ਦੋਵੇਂ ਗੁੰਡੇ ਭੋਲਾ ਅਤੇ ਸੋਨੀ ਅੰਦਰ ਦਾਖਲ ਹੋਏ। ਉਹ ਕਿੱਥੇ ਆ ਬੁੜਿਆ, ਕੱਢ ਸਾਰਾ ਪੈਸਾ ਅਤੇ ਕਿੱਥੇ ਆ ਉਹ ਕੁੜੀ? ਜਿਵੇਂ ਹੀ ਉਹਨਾਂ ਨੇ ਸੁੱਤੀ ਪਈ ਸਿਮਰਨ ਵੱਲ ਕਦਮ ਵਧਾਇਆ, ਪਚਵੰਜਾ ਸਾਲ ਦੇ ਜਗਰ ਸਿੰਘ ਨੇ, ਉਹ ਸਾਬਕਾ ਫੌਜੀ, ਪਹਾੜ ਬਣ ਕੇ ਉਹਨਾਂ ਦੇ ਸਾਹਮਣੇ ਖੜਾ ਹੋ ਗਿਆ। ਉਸਨੇ ਕਿਹਾ, ਮੇਰੀ ਪੋਤੀ ਨੂੰ ਹੱਥ ਲਗਾਉਣ ਤੋਂ ਪਹਿਲਾਂ ਤੁਹਾਨੂੰ ਮੇਰੀ ਲਾਸ਼ ਤੋਂ ਲੰਘਣਾ ਪਵੇਗਾ। ਲੜਾਈ ਸ਼ੁਰੂ ਹੋ ਗਈ। ਜਗਰ ਸਿੰਘ ਨੇ ਪਿਸਤੌਲ ਚੁੱਕੀ ਅਤੇ ਦੋਵਾਂ ਗੁੰਡਿਆਂ ਦੇ ਪੈਰ ਤੇ ਤਾੜ-ਤਾੜ ਕਰਕੇ ਗੋਲੀਆਂ ਮਾਰ ਦਿੱਤੀਆਂ ਤਾਂ ਕਿ ਉਹ ਭੱਜ ਨਾ ਸਕਣ। ਗੋਲੀਆਂ ਦੀ ਆਵਾਜ਼ ਨਾਲ ਪੂਰੇ ਹੋਟਲ ਵਿੱਚ ਹਫੜਾ ਤਫੜੀ ਮਚ ਗਈ। ਸਿਮਰਨ ਚੀਕ ਮਾਰ ਕੇ ਉੱਠਦੀ ਹੈ। ਉਸ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਵੀ ਇੱਥੇ ਹੋ ਕੀ ਰਿਹਾ ਹੈ। ਜਗਰ ਸਿੰਘ ਨੇ ਪਿਸਤੌਲ ਜ਼ਮੀਨ ਤੇ ਸੁੱਟ ਦਿੱਤੀ। ਉਸਨੇ ਉਹ ਝੂਠਾ ਕਬੂਲਨਾਮਾ ਵਾਲਾ ਖੱਤ ਹਵਾ ਦੇ ਵਿੱਚ ਉਛਾਲ ਦਿੱਤਾ। ਕੁਝ ਹੀ ਮਿੰਟਾਂ ਦੇ ਵਿੱਚ ਪੁਲਿਸ ਆ ਗਈ। ਹੱਥ ਉੱਪਰ, ਇਹ ਕੀ ਹੋ ਰਿਹਾ ਹੈ? ਜਗਰ ਸਿੰਘ ਨੇ ਉੱਚੀ ਆਵਾਜ਼ ਵਿੱਚ ਕਿਹਾ, ਇੰਸਪੈਕਟਰ ਸਾਹਿਬ, ਮੈਂ ਗੁਨਹਗਾਰ ਹਾਂ। ਮੈਂ ਇਸ ਕੁੜੀ ਨੂੰ ਅਗਵਾ ਕੀਤਾ ਹੈ। ਆ ਦੇਖੋ, ਮੇਰੀ ਜੇਬ ਵਿੱਚ ਵਿਆਹ ਦਾ ਸਰਟੀਫਿਕੇਟ। ਆ ਰਹੇ ਗੁੰਡੇ ਜਿਨ੍ਹਾਂ ਨੂੰ ਮੈਂ ਗੋਲੀ ਮਾਰੀ ਹੈ, ਮੈਨੂੰ ਗ੍ਰਿਫਤਾਰ ਕਰ ਲਿਓ। ਸਿਮਰਨ ਦੌੜ ਰਹੀ ਸੀ। ਨਹੀਂ ਬਾਬਾ ਜੀ, ਇਹ ਝੂਠ ਹੈ। ਇਹਨਾਂ ਨੇ ਮੈਨੂੰ ਬਚਾਇਆ ਹੈ। ਮੇਰਾ ਪਿਓ ਮੈਨੂੰ ਵੇਚ ਰਿਹਾ ਸੀ। ਜਗਰ ਸਿੰਘ ਸਿਮਰਨ ਤੇ ਚੀਕਦਾ ਹੈ, ਚੁੱਪ ਕਰ, ਇੱਕ ਸ਼ਬਦ ਨਾ ਬੋਲੀ। ਇੰਸਪੈਕਟਰ ਸਾਹਿਬ, ਇਸ ਕੁੜੀ ਨੂੰ ਬਾਲ ਸੁਰੱਖਿਆ ਯਾਨੀ ਚਾਈਲਡ ਪ੍ਰੋਟੈਕਸ਼ਨ ਦੇ ਹਵਾਲੇ ਕਰ ਦਿਓ। ਇਸ ਦਾ ਪਿਓ ਇਸ ਨੂੰ ਵੇਚਣਾ ਚਾਹੁੰਦਾ ਹੈ। ਇਹ ਮੇਰਾ ਕਬੂਲਨਾਮਾ ਹੈ। ਪੁਲਿਸ ਨੇ ਜਗਰ ਸਿੰਘ ਨੂੰ ਹੱਥਕੜੀ ਲਗਾ ਦਿੱਤੀ। ਜਾਂਦੇ ਜਾਂਦੇ ਉਹ ਸਿਮਰਨ ਦੇ ਕੋਲ ਰੁਕਿਆ ਅਤੇ ਹੌਲੀ ਜਿਹੀ ਸਿਰਫ ਉਸ ਦੇ ਕੰਨ ਵਿੱਚ ਕਿਹਾ, ਪੁੱਤਰ, ਤੇਰੇ ਬੈਗ ਵਿੱਚ ਕਾਗਜ਼ ਹਨ। ਜਦੋਂ ਮੌਕਾ ਮਿਲੇ ਏਅਰਪੋਰਟ ਵੱਲ ਭੱਜ ਜਾਵੀਂ। ਮੇਰੇ ਦੋਸਤ ਦਾ ਨੰਬਰ ਵਿੱਚ ਹੈ। ਹੁਣ ਪਿੱਛੇ ਮੁੜ ਕੇ ਨਾ ਦੇਖੀਂ। ਮੈਂ ਤੇਰੀ ਜਾਨ ਬਚਾਉਣ ਲਈ ਆਪਣੀ ਇੱਜ਼ਤ ਦਾਅ ਤੇ ਲਗਾ ਦਿੱਤੀ ਹੈ। ਦੇਖ, ਅਜਾਈਂ ਜਾਨ ਨਾ ਦੇਈਂ। ਮੇਰੀ ਕੁਰਬਾਨੀ ਨੂੰ ਐਵੇਂ ਨਾ ਜਾਣ ਦੀਂ। ਮੈਂ ਤੇਰੀ ਜਾਨ ਬਚਾਉਣ ਲਈ ਸਾਰਾ ਕੁਝ ਵਾਰ ਚੱਲਿਆ ਹਾਂ। ਹੁਣ ਤੂੰ ਸਿਰਫ ਆਪਣੀ ਜ਼ਿੰਦਗੀ ਜੀਵੇਂ ਅਤੇ ਮੇਰੇ ਸੁਪਨਿਆਂ ਨੂੰ ਸੱਚ ਕਰਕੇ ਦਿਖਾਵੀਂ। ਪੜ੍ਹ ਲਿਖ ਕੇ ਕੁਝ ਬਣ ਕੇ ਦਿਖਾਵੀਂ। ਆਪਣੇ ਅਤੇ ਮੇਰਾ ਨਾਮ ਰੋਸ਼ਨ ਕਰੀਂ। ਮੈਂ ਆਪਣੀ ਉਮਰ ਜੀ ਲਈ ਹੈ, ਤੇਰੀ ਸਾਰੀ ਉਮਰ ਪਈ ਹੈ। ਤੂੰ ਆਪਣੀ ਉਮਰ ਜੀ ਅਤੇ ਆਪਣੀ ਜ਼ਿੰਦਗੀ ਮਾਣ। ਹਾਂਜੀ ਦੋਸਤੋ, ਦਾਦੇ ਨੇ ਰਾਤ ਨੂੰ ਉਹ ਕੰਮ ਇਸ ਲਈ ਕੀਤਾ ਤਾਂ ਕਿ ਖੁਦ ਗੁਨਾਹਗਾਰ ਸਾਬਤ ਹੋ ਕੇ ਉਹ ਜਾਣਦਾ ਸੀ ਜੇ ਉਹ ਦੋਵੇਂ ਪਤੀ ਪਤਨੀ ਬਣ ਕੇ ਫੜੇ ਜਾਂਦੇ ਤਾਂ ਸਿਮਰਨ ਨੂੰ ਕਾਨੂੰਨੀ ਤੌਰ ਤੇ ਵਾਪਸ ਉਸਦੇ ਪਿਤਾ ਦਵਿੰਦਰ ਕੋਲ ਭੇਜਿਆ ਜਾਂਦਾ ਅਤੇ ਦਵਿੰਦਰ ਉਸ ਨੂੰ ਦੁਬਾਰਾ ਰਣਜੀਤ ਯਾਨੀ ਉਸ ਤਸਕਰ ਨੂੰ ਸੌਂਪ ਦਿੱਤਾ। ਪਰ ਹੁਣ ਜਗਰ ਸਿੰਘ ਅਗਵਾਕਾਰ ਸੀ ਅਤੇ ਸਿਮਰਨ ਪੀੜਤ। ਕਾਨੂੰਨ ਹੁਣ ਸਿਮਰਨ ਨੂੰ ਉਸਦੇ ਜ਼ਾਲਮ ਪਿਤਾ ਕੋਲ ਵਾਪਸ ਨਹੀਂ ਭੇਜ ਸਕਦੀ ਸੀ। ਜਦੋਂ ਪੁਲਿਸ ਨੇ ਫੜੇ ਹੋਏ ਗੁੰਡਿਆਂ ਨੂੰ ਪੁੱਛਗਿੱਛ ਕੀਤੀ ਤਾਂ ਉਹਨਾਂ ਨੇ ਸਾਰਾ ਸੱਚ ਉਗਲ ਦਿੱਤਾ ਕਿ ਦਵਿੰਦਰ ਨੇ ਉਹਨਾਂ ਨੂੰ ਪੈਸੇ ਖੋਹਣ ਅਤੇ ਕੁੜੀ ਨੂੰ ਵਾਪਸ ਲਿਆਉਣ ਲਈ ਭੇਜਿਆ ਸੀ। ਜਦੋਂ ਪੁਲਿਸ ਨੇ ਟਰੈਵਲ ਏਜੰਟ ਦਿਲਬਾਗ ਸਿੰਘ ਨੂੰ ਫੜਿਆ ਤਾਂ ਰਣਜੀਤ ਦੇ ਪੂਰੇ ਮਨੁੱਖੀ ਤਸਕਰ ਵਾਲੇ ਗਿਰੋਹ ਦਾ ਪਰਦਾਫਾਸ਼ ਹੋ ਗਿਆ। ਪੁਲਿਸ ਨੇ ਤੁਰੰਤ ਦਵਿੰਦਰ ਅਤੇ ਰਣਜੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ। ਬਾਲ ਸੁਰੱਖਿਆ ਘਰ ਵਿੱਚ ਸਿਮਰਨ ਕੌਰ ਨੇ ਕਿਸੇ ਤਰ੍ਹਾਂ ਜਗਤ ਸਿੰਘ ਦੇ ਉਸ ਕੈਨੇਡਾ ਵਾਲੇ ਫੌਜੀ ਦੋਸਤ ਨਾਲ ਸੰਪਰਕ ਕੀਤਾ। ਉਸ ਦੀ ਮਦਦ ਨਾਲ ਦਾਦੇ ਦੇ ਝੂਠੇ ਕਬੂਲਨਾਮੇ ਕਾਰਨ ਸਿਮਰਨ ਤੇ ਕੋਈ ਕੇਸ ਨਹੀਂ ਬਣਿਆ। ਉਸ ਨੂੰ ਸਿਮਰਨ ਕੌਰ ਨਵੇਂ ਨਾਮ ਦੇ ਸਟੂਡੈਂਟ ਵੀਜ਼ੇ ਨੇ ਕੈਨੇਡਾ ਭੇਜ ਦਿੱਤਾ ਗਿਆ ਤਾਂ ਕਿ ਉਹ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰ ਸਕੇ। ਜਦੋਂ ਅਦਾਲਤ ਵਿੱਚ ਸਾਰੀ ਸੱਚਾਈ ਸਾਹਮਣੇ ਆਈ ਨਾ ਕਿ ਉਸਨੇ ਇਹ ਸਭ ਬੱਚੇ ਨੂੰ ਤਸਕਰੀ ਤੋਂ ਬਚਾਉਣ ਲਈ ਕੀਤਾ ਸੀ, ਤਾਂ ਅਦਾਲਤ ਨੇ ਉਸ ਨੂੰ ਅਗਵਾ ਦੇ ਕੇਸ ਤੋਂ ਬਰੀ ਕੀਤਾ। ਪਰ ਹੋਟਲ ਦੇ ਵਿੱਚ ਗੋਲੀ ਚਲਾਉਣ ਦੇ ਜੁਰਮ ਨਾਲ ਅਤੇ ਧੱਕੇ ਨਾਲ ਵਿਆਹ ਕਰਾਉਣ ਦੇ ਜੁਰਮ ਨਾਲ ਉਸ ਨੂੰ ਕੁਝ ਸਾਲਾਂ ਦੀ ਸਜ਼ਾ ਹੋਈ। ਪਰ ਦੋਸਤੋ, ਸਜ਼ਾ ਪੂਰੀ ਹੋਣ ਤੋਂ ਬਾਅਦ ਜਗਤ ਸਿੰਘ ਆਪਣੀ ਪੋਤੀ ਕੋਲ ਕੈਨੇਡਾ ਨਹੀਂ ਗਿਆ। ਉਸ ਨੂੰ ਲੱਗਿਆ ਜੇ ਉਸ ਦੇ ਨਾਲ ਰਹੇਗਾ ਤਾਂ ਦੁਨੀਆ ਹਮੇਸ਼ਾ ਉਸ ਦੇ ਪੋਤੀ ਨਾਲ ਵਿਆਹ ਕਰਨ ਦਾ ਕਲੰਕ ਲਾਵੇਗੀ। ਉਸ ਨੇ ਫੈਸਲਾ ਕੀਤਾ ਕਿ ਉਹ ਆਪਣੀ ਬਾਕੀ ਦੀ ਜ਼ਿੰਦਗੀ ਇੱਕ ਗੁੰਮਨਾਮੀ ਵਿੱਚ ਗੁਰਦੁਆਰਿਆਂ ਵਿੱਚ ਸੇਵਾ ਕਰਦਾ ਬਿਤਾਵੇਗਾ ਤਾਂ ਕਿ ਸਿਮਰਨ ਕੈਨੇਡਾ ਦੇ ਵਿੱਚ ਇੱਕ ਆਜ਼ਾਦ ਜ਼ਿੰਦਗੀ ਜੀ ਸਕੇ। ਇਹ ਕਹਾਣੀ ਹੈ ਇੱਕ ਅਜਿਹੇ ਰਿਸ਼ਤੇ ਦੀ ਜਿਸ ਨੂੰ ਸਮਾਜ ਨੇ ਨਜਾਇਜ਼ ਅਤੇ ਪਾਪੀ ਕਿਹਾ, ਪਰ ਸੱਚਾਈ ਇਹ ਸੀ ਕਿ ਇਸ ਵਿੱਚ ਕਲਯੁੱਗ ਦੀ ਸਭ ਤੋਂ ਪਵਿੱਤਰ ਕੁਰਬਾਨੀ ਸੀ। ਇੱਕ ਦਾਦੇ ਨੇ ਆਪਣੀ ਇੱਜ਼ਤ, ਆਪਣੀ ਆਜ਼ਾਦੀ ਅਤੇ ਆਪਣੀ ਬਾਕੀ ਦੀ ਜ਼ਿੰਦਗੀ ਸਿਰਫ ਇਸ ਲਈ ਕੁਰਬਾਨ ਕਰ ਦਿੱਤੀ ਤਾਂ ਕਿ ਉਸ ਦੀ ਪੋਤੀ ਇੱਕ ਸੁਰੱਖਿਅਤ ਅਤੇ ਆਜ਼ਾਦ ਭਵਿੱਖ ਜੀ ਸਕੇ। ਹਾਂਜੀ ਦੋਸਤੋ, ਤੁਹਾਨੂੰ ਕੀ ਲੱਗਦਾ ਹੈ, ਬਾਬਾ ਜਗਤ ਸਿੰਘ ਨੇ ਜੋ ਕੀਤਾ ਉਹ ਸਹੀ ਸੀ ਜਾਂ ਗਲਤ? ਕਿ ਇੱਕ ਬੱਚੀ ਦੀ ਜਾਨ ਬਚਾਉਣ ਲਈ ਕਾਨੂੰਨ ਅਤੇ ਸਮਾਜ ਦੀਆਂ ਨਜ਼ਰਾਂ ਵਿੱਚ ਗੁਨਹਗਾਰ ਬਣਨਾ ਜਾਇਜ਼ ਹੈ ਜਾਂ ਨਾਜਾਇਜ਼? ਇਸ ਦਾਦੇ ਦੀ ਕੁਰਬਾਨੀ ਬਾਰੇ ਤੁਹਾਡੀ ਕੀ ਰਾਏ ਹੈ? ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ। ਜੇਕਰ ਕਹਾਣੀ ਤੁਹਾਡੇ ਦਿਲ ਨੂੰ ਛੂ ਗਈ ਹੋਵੇ ਤਾਂ ਇਸ video ਨੂੰ ਲਾਈਕ ਕਰ ਦਿਓ, ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰ ਦੇਣਾ ਜੀ। ਮਿਲਦੇ ਹਾਂ ਅਗਲੀ ਕਹਾਣੀ ਦੇ ਵਿੱਚ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ ਦੋਸਤੋ, ਦਿਓ ਸਾਨੂੰ ਇਜਾਜ਼ਤ, ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।